ਪੁੱਤਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਦੀਪ ਕੌਰ ਆ ਅਤੇ ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਠੀਕਰੀਵਾਲ ਸਕੂਲ ਵਿੱਚ ਪੜ੍ਹਦੀ ਸੀਗੀ। ਮੈਂ ਬਹੁਤ ਜ਼ਿਆਦਾ ਬਿਮਾਰ ਸੀਗੀ, ਯਾਨੀ ਕਿ ਮੇਰੇ ਸੈੱਲ ਘਟੇ ਹੋਏ ਸੀਗੇ।
ਸਕੂਲ ਦਾ ਕੀ ਨਾਮ ਹੈ?
ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਠੀਕਰੀਵਾਲ। ਅਤੇ ਮੈਂ ਬਿਮਾਰ ਸੀ, ਮੇਰੇ ਸੈੱਲ ਘਟੇ ਹੋਏ ਸੀ ਅਤੇ ਮੈਂ ਸਕੂਲ ਨਹੀਂ ਗਈ ਹੈਗੀ। ਮੈਂ ਹੈ ਨਾ ਮੰਮੀ ਹੁਣੀ ਬੈਠੇ ਸੀਗੇ ਅਤੇ ਪ੍ਰਿੰਸੀਪਲ ਸਰ ਦਾ ਫੋਨ ਆਇਆ ਅਤੇ ਫੋਨ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਡਾ ਨਾਮ ਕੱਟਤਾ ਤੁਹਾਡੀ ਬੱਚੀ ਦਾ ਨਾ। ਮੈਂ ਨਾ ਆਪਦੀ ਮਾਸੀ ਨਾਲ ਲੈ ਕੇ ਗਈ ਸਕੂਲ ਹੈ ਨਾ। ਜਦ ਸਕੂਲ ਵਿੱਚ ਗਏ, ਸਰ ਨੇ ਕਿਹਾ ਤੁਸੀਂ ਹੈ ਨਾ ਵੀ ਗਲੀ ਵਿੱਚ ਦਹਿਸ਼ਤ ਪਾ ਰੱਖੀ ਆ ਹੈ ਨਾ, ਵੀ ਤੁਹਾਨੂੰ ਕੋਈ ਹੋਰ ਕਿਉਂ ਨਹੀਂ ਬੁਲਾਉਂਦਾ ਹੈਗਾ, ਤੁਹਾਨੂੰ ਸਿਰਫ ਮਾਹੀ ਕੇ ਹੀ ਕਿਉਂ ਬੁਲਾਉਂਦੇ ਆ ਨਾ। ਬਹੁਤ ਕੁਛ ਪੁੱਠਾ ਸਿੱਧਾ ਬੋਲੇ ਹੈ ਨਾ। ਚੱਲ ਨਾ ਸੁਣੇ ਗਏ ਹੈ ਨਾ। ਜੇ ਫਿਰ ਡੈਡੀ ਨੂੰ ਬੁਲਾਇਆ, ਫਿਰ ਡੈਡੀ ਨੂੰ ਕਹਿੰਦੇ ਕਹਿੰਦੇ ਵੀ ਮੈਂ ਬਦਤਮੀਜ਼ੀ ਕੀਤੀ ਹੈ ਨਾ, ਬਲਕਿ ਮੈਂ ਉਹਨਾਂ ਨੂੰ ਕੁਛ ਪੁੱਠਾ ਸਿੱਧਾ ਬੋਲੀ ਵੀ ਨਹੀਂ ਸੀਗੀ ਨਾ। ਬਾਕੀ ਮੇਰੇ ਮਾਸੀ ਵੀ ਮੇਰੇ ਨਾਲ ਹੀ ਸੀਗੇ।
ਹੂੰ ਅੱਛਾ, ਇਹ- ਇਹਨਾਂ ਦੇ ਸਾਹਮਣੇ ਤੁਹਾਨੂੰ ਕਾਫੀ ਕੁਝ ਬੋਲਿਆ?
ਹਾਂ ਮਾਸੀ। ਹਾਂਜੀ।
ਹੂੰ ਅੱਛਾ।
ਮੇਰਾ ਜੀ ਨੀਤੂ ਰਾਮ ਹੈਗਾ। ਮੈਂ ਇਹਨਾਂ ਦੀ ਮਤਲਬ ਮਾਸੀ ਲੱਗਦੀ ਹੈਗੀ। ਮੈਂ ਇਹਨਾਂ ਦੇ ਨਾਲ ਗਈ ਸੀ ਸਕੂਲ 'ਚ, ਤਾਂ ਪ੍ਰਿੰਸੀਪਲ ਇਹਨਾਂ ਨੂੰ ਬਹੁਤ ਮੰਦਾ ਚੰਗਾ ਬੋਲੇ, ਇੱਥੋਂ ਤੱਕ ਕਿ ਜੀ ਗੁੜੀਆ ਰੋਣ ਵੀ ਲੱਗ ਗਈ ਸੀਗੀ।
ਹੂੰ
ਫਿਰ ਮੈਂ ਇਹਨਾਂ ਦੇ ਉਹ ਇੱਦਾਂ ਕਹਿੰਦੇ ਕਹਿੰਦੇ ਤੁਹਾਡੇ ਗਲੀ 'ਚ ਕਹਿੰਦੇ ਦਹਿਸ਼ਤ ਫੈਲਾ ਰੱਖੀ ਹੈਗੀ ਬਹੁਤ ਜ਼ਿਆਦਾ, ਕਹਿੰਦੇ ਤੁਹਾਨੂੰ ਕੋਈ ਸਕੂਲ 'ਚ ਐਡਮਿਸ਼ਨ ਨਹੀਂ ਦਿੰਦਾ ਹੈਗਾ, ਕਹਿੰਦਾ ਅਸੀਂ ਬਿਨਾਂ ਦੱਸੇ ਇਹਨਾਂ ਨੂੰ ਸਕੂਲ 'ਚ ਨਾਮ ਵੀ ਕੱਟਤਾ ਇਹਨਾਂ ਦਾ।
ਹੂੰ ਕੀ ਕਹਿੰਦਾ ਸੀਗਾ ਜੀ?
ਇਹ ਤਾਂ ਸਿਰਫ ਪੁੱਛਣ ਹੀ ਗਏ ਸੀਗੇ, ਤਾਂ ਬਿਨਾਂ ਮਤਲਬ ਤੋਂ ਇਹਨਾਂ ਨੂੰ ਬਹੁਤ ਮਾੜਾ ਚੰਗਾ ਬੋਲੇ। ਫਿਰ ਮੈਂ ਇਹਨਾਂ ਦੇ ਡੈਡੀ ਨੂੰ ਫੋਨ ਕੀਤਾ ਅਤੇ ਫਿਰ ਇਹਨਾਂ ਦੇ ਡੈਡੀ ਆਏ, ਫਿਰ ਉਹਨਾਂ ਨੂੰ ਵੀ ਕਾਫੀ ਬੋਲੇ।
ਜਿਵੇਂ ਸਕੂਲ ਇੱਕ ਮੰਦਰ ਹੈ ਨਾ, ਸਕੂਲ ਦੇ ਵਿੱਚ ਹਰ ਤਰ੍ਹਾਂ ਦੇ ਬੱਚੇ ਪੜ੍ਹਦੇ ਨੇ, ਜਿਵੇਂ ਗਰੀਬ ਤੋਂ ਲੈ ਕੇ ਅਮੀਰ ਦੀ ਗੱਲ ਕਰੀਏ ਨਾ, ਝੁੱਗੀ ਝੋਪੜੀਆਂ ਤੋਂ ਗੱਲ ਕਰੀਏ, ਸਾਰੇ ਬੱਚੇ ਪੜ੍ਹਦੇ ਨੇ, ਤਾਂ ਫਿਰ ਪ੍ਰਿੰਸੀਪਲ ਨੂੰ ਇੱਦਾਂ ਨਹੀਂ ਸੀ ਕਹਿਣਾ ਚਾਹੀਦਾ?
ਹਾਂਜੀ। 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 ਨਹੀਂ ਕਰਨਾ ਚਾਹੀਦਾ ਸੀ, ਬਿਲਕੁਲ ਨਹੀਂ ਕਰਨਾ। ਨਾਲੇ ਬੱਚਿਆਂ ਨੂੰ ਤਾਂ ਜੀ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਸੀ।
ਹੂੰ
ਜਿਵੇਂ ਇਹਨਾਂ ਦੇ ਮਦਰ ਫਾਦਰ ਨਾਲ ਤਾਂ ਕਰ ਸਕਦੇ ਸੀ ਗੱਲ, ਪਰ ਬੱਚਿਆਂ ਨਾਲ ਤਾਂ ਨਹੀਂ ਕਰਨ ਦਾ ਹੱਕ ਬਣਦਾ ਉਹਨਾਂ ਦਾ।
ਹੂੰ
ਉਹਨਾਂ ਨੇ ਬਹੁਤ ਗਲਤ ਕੀਤਾ। ਹਾਂਜੀ।
ਅੱਛਾ, ਨਾਂ ਕੱਟ ਕੇ ਤੁਹਾਡੇ ਉਸ ਬਾਅਦ ਹੱਥ ਤੇ ਧਰਤਾ ਸੀਗਾ ਉਹਨਾਂ ਨੇ?
ਹਾਂਜੀ।
ਠੀਕ ਹੈ। ਹਾਂਜੀ, ਕੀ ਮੰਗ ਕਰਦੇ ਹੋ ਜੀ, ਕੀ ਹੋਣਾ ਚਾਹੀਦਾ?
ਮੈਂ ਤਾਂ ਜੀ ਬਸ ਇੱਦਾਂ ਹੀ ਕਹਿਣੀ ਹੈਗੀ ਵੀ ਨਾ ਇਹਨਾਂ ਨੂੰ ਉੱਥੇ ਐਡਮਿਸ਼ਨ ਮਿਲਣੀ ਚਾਹੀਦੀ ਆ, ਮਤਲਬ ਸਕੂਲ 'ਚ ਹੀ, ਤਾਂ ਮਤਲਬ ਉਹਨਾਂ ਨੂੰ ਇਹਨਾਂ ਨੂੰ ਪਿਆਰ ਨਾਲ ਰੱਖਣਾ ਚਾਹੀਦਾ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਮਾਂ ਬਾਪ ਭਰੋਸੇ ਉਹਨਾਂ ਦੇ ਛੱਡਦੇ ਨੇ ਸਕੂਲ ਵਾਲਿਆਂ ਦੇ, ਵੀ ਚਲੋ ਪੜ੍ਹਾਉਂਦੇ ਨੇ ਨਾ, ਵੀ ਉਹ ਤਾਂ ਇੱਕ ਤਰ੍ਹਾਂ ਦੇ ਮਤਲਬ ਮੰਦਰ 'ਚ ਜਾਣਾ ਭਗਵਾਨ ਦੇ ਬਰੋਬਰ ਹੁੰਦੇ ਨੇਗੇ, ਤਾਂ ਫਿਰ ਵੀ ਟੀਚਰਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਪ੍ਰਿੰਸੀਪਲ ਨੂੰ ਵੀ।
ਟੀਚਰ ਵੀ ਤਾਂ ਇੱਕ ਬੱਚੇ ਦੇ ਮਾਂ-ਬਾਪ ਹੀ ਹੁੰਦੇ ਨੇ।
ਹਾਂਜੀ, ਤਾਂ ਇਹਨਾਂ ਨੇ ਬਹੁਤ ਗਲਤ ਕੀਤਾ ਇਹਨਾਂ ਨਾਲ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਕੀ ਦਿੱਕਤ ਆਈ ਜਦੋਂ ਤੁਸੀਂ ਸਕੂਲ ਦੇ ਵਿੱਚ ਗਏ ਹੋ?
ਹਾਂ, ਗੱਲ ਇਹ ਹੋਈ ਸੀ, ਮੈਂ ਕੰਮ 'ਤੇ ਸੀ, ਮੇਰੀ ਉਹਨੇ ਸਾਲੀ ਨੇ ਫੋਨ ਲਾਇਆ ਅਤੇ ਮੇਰੇ ਜਵਾਕਾਂ ਵਰਗੀ ਆ ਉਹ, ਉਹਨੇ ਫੋਨ ਲਾਇਆ, ਕਹਿੰਦੀ ਵੀ ਐਂ ਕਰਕੇ ਗੁੜੀਆ ਦਾ ਵੀ ਨਾਂ ਕੱਟ ਕੇ ਉਹ ਗਏ ਸੀ।
ਅੱਛਾ, ਤੁਹਾਡੀ ਸਾਲੀ ਤੇ ਤੁਹਾਡੀ ਕੁੜੀ ਆ ਸਕੂਲ ਵਿੱਚ ਗਿਆ ਸੀ?
ਹਾਂ, ਉਹਨੇ ਮਾਸੀ ਗਈ ਸੀ ਨਾਲ, ਉਹਨੂੰ ਕਹਿੰਦਾ ਵੀ ਇਹ ਤੇਰੀ ਗੰਨਮੈਨ, ਕੁੜੀਆਂ ਨੂੰ ਬੋਲਦਾ, ਕਹਿੰਦਾ ਇਹ ਨਾਲ ਆ ਗਈ ਵੀ ਇਹ ਗੰਨਮੈਨ ਆ। ਅਕਸਰ ਨੂੰ ਉਹ ਵੀ ਉਹਦੀ ਮਾਂ ਵਰਗੀ ਆ, ਮਾਸੀ ਵੀ ਮਾਵਾਂ ਬਰੋਬਰ ਹੁੰਦੀ ਆ। ਉਦੋਂ ਮੈਂ ਗਿਆ ਅਤੇ ਮੈਂ ਪ੍ਰਿੰਸੀਪਲ ਨੂੰ ਪੁੱਛਿਆ, ਇਹ ਜਵਾਕਾਂ ਨੂੰ ਬੋਲਦਾ, ਤੁਹਾਡਾ ਬੈਕਗਰਾਊਂਡ ਐਂ ਆ ਫਲਾਨਾ, ਵੀ ਤੁਹਾਨੂੰ ਕੋਈ ਗਲੀ 'ਚ ਨਹੀਂ ਬੁਲਾਉਂਦਾ, ਕੁਛ ਨਹੀਂ ਐਂ ਕਰਦਾ। ਵੀ ਪ੍ਰਿੰਸੀਪਲ ਜੀ ਐਂ ਪੁੱਛੋ ਵੀ ਪ੍ਰਿੰਸੀਪਲ ਨੂੰ ਇੰਨਾ ਸੋਚਣਾ ਚਾਹੀਦਾ ਵੀ ਆਪਾਂ ਜਿਹੜੀ ਸਕੂਲ 'ਚ ਗੱਲ ਆ, ਘਰ ਤੱਕ ਉਹਨੂੰ ਜਾਣ ਦਾ ਕੀ ਮਤਲਬ ਆ? ਚਾਹੇ ਮੈਨੂੰ ਕੋਈ ਬੁਲਾਵੇ ਚਾਹੇ ਨਾ ਬੁਲਾਵੇ, ਜਵਾਕ ਨੂੰ ਤਾਂ ਇਹ ਕਹਿਣ ਦਾ ਮਤਲਬ ਹੀ ਨਹੀਂ। ਤੁਹਾਡਾ ਬੈਕਗਰਾਊਂਡ ਖਰਾਬ ਆ, ਉਹ ਮੇਰਾ ਬੈਕਗਰਾਊਂਡ ਕੀ ਜਾਣਦਾ?
ਠੀਕ ਹੈ ਜੀ। ਨੰਬਰ ਦੋ 'ਤੇ ਉਹਨੂੰ ਆਪ ਨੂੰ ਸੋਚਣਾ ਚਾਹੀਦਾ, ਜਵਾਕਾਂ ਨੂੰ ਵੀ ਰੱਬ ਦਾ ਰੂਪ ਹੁੰਦਾ, ਉਹ ਮਾਂ ਪਿਓ ਹੁੰਦਾ ਆ। ਜਦੋਂ ਅਸੀਂ ਕਿਸੇ ਭਰੋਸੇ ਦੀ ਭੇਜਦੇ ਹਾਂ ਜਵਾਕਾਂ ਨੂੰ ਸਕੂਲ 'ਚ, ਜਵਾਕੜੀ ਦਾ ਨਾਂ ਕੱਟਤਾ, ਨਾ ਅੱਜ ਉੱਧਰ ਆ ਨਾ ਉੱਧਰ ਆ, ਸਾਲ ਗੁੜੀਆ ਦਾ ਬਰਬਾਦ ਹੋ ਗਿਆ।
ਨਹੀਂ, ਤੁਸੀਂ ਨਾਂ ਕਟਵਾਇਆ ਜਾਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਕੱਟਤਾ ਜੀ?
ਉਹਨਾਂ ਨੇ ਜੀ ਫੋਨ ਕਰਿਆ ਸੀ ਮੇਰੇ ਘਰਦਿਆਂ ਨੂੰ ਵੀ ਤੁਹਾਡੀ ਬੇਟੀ ਦਾ ਨਾਂ ਕੱਟਤਾ।
ਠੀਕ ਹੈ। ਹੂੰ।
ਪਰਚੀ ਵੀ ਭੇਜੀ ਸੀ ਉਹਨਾਂ ਨੇ ਨਾਂ ਕੱਟਣ ਦੀ, ਵੀ ਆਹ ਤੁਹਾਡੇ ਮੇਰੀ ਦੂਜੀ ਗੁੱਡੀ ਵੀ ਉੱਥੇ ਭੇਜੀ, ਉਹਦੇ ਹੱਥ ਭੇਜੀ ਸੀ ਵੀ ਆਹ ਭੇਜਤੀ ਵੀ ਤੁਹਾਡੀ ਗੁੜੀਆ ਦਾ ਨਾਂ ਕੱਟਤਾ।
ਠੀਕ ਹੈ।
ਪਹਿਲਾਂ ਫੋਨ ਲਾਇਆ, ਉਹ ਤੋਂ ਬਾਅਦ ਪਰਚੀ ਭੇਜੀ ਨਾਂ ਕੱਟਣ ਵਾਲੀ। ਇਹ ਗੱਲ ਹੋਈ ਸੀ।
ਠੀਕ ਹੈ। ਅੱਛਾ, ਇੱਕ ਤੁਹਾਡੇ ਪਹਿਲਾਂ ਬੇਟੀ ਦੇ ਵੀ ਇਲਜ਼ਾਮ ਲੱਗੇ ਵੀ ਬੂਟ ਬਾਟ ਚੱਕੇ ਗਏ ਜੀ।
ਹਾਂ, ਮੇਰੀ ਬੇਟੀ ਨੂੰ ਕਹਿੰਦਾ ਕਹਿੰਦੇ ਵੀ ਚੋਰੀ ਕਰੀ ਆ, ਐਂ ਕਰਕੇ ਵੀ ਚੋਰ ਆ। ਵੀ ਦੇਖੋ ਜੀ, ਚਾਹੇ ਮੇਰੇ ਪੰਜ ਬੇਟੀਆਂ ਨੇ, ਪਰ ਇਹ ਗੱਲ ਨਹੀਂ ਹੋ ਸਕਦਾ। ਮੈਂ ਆਪਦੇ ਜਵਾਕਾਂ ਦੀ ਸਰਵਿਸ ਪੂਰੀ ਕਰਦਾ, ਮੈਂ ਆਪ ਚਾਹੇ ਦਿਹਾੜੀ ਕਰਦਾ, ਪਰ ਜਵਾਕਾਂ ਨੂੰ ਹਰੇਕ ਚੀਜ਼ ਲਿਆ ਕੇ ਦਿੰਦਾ। ਇਹ ਗਲਤ ਗੱਲ ਆ ਮੈਡਮ।
ਬਾਅਦ ਵਿੱਚ ਗਲਤੀ ਮੰਨੀ ਉਹਨਾਂ ਨੇ ਫਿਰ?
ਹਾਂ, ਮੁੜ ਕੇ ਮੈਡਮ ਨੇ ਉਹ ਗਲਤੀ ਮੰਨੀ। ਮੈਡਮ ਨੇ ਆਪ ਹੀ ਬੂਟ ਦਿੱਤੇ ਸੀ ਜੀ। ਉਦੋਂ ਬੂਟ ਦੇ ਕੇ ਰਜਿਸਟਰ 'ਤੇ ਲਿਖ ਕੇ ਜਵਾਕ ਦੇ ਵੀ ਆਹ ਬੂਟ ਤੇਰੇ ਨੇ। ਉਦੋਂ ਇਹ ਜਵਾਕ ਨੇ ਚਲੋ ਉੱਥੇ ਮੈਡਮਾਂ ਨੂੰ ਫੜਾਤੇ। ਅਤੇ ਉਦੋਂ ਬਾਅਦ ਜਵਾਕਾਂ ਨੇ ਜਦੋਂ ਕਹਿ ਤਾ ਵੀ ਕਹਿੰਦੇ ਵੀ ਆਹ ਬੂਟ ਵੀ ਤੇਰੇ ਨੇ ਹਰਜਿੰਦਰ, ਇਹਨੇ ਬੂਟ ਚੱਕ ਕੇ ਚੱਕ ਲਏ। ਉਹਦੇ ਉਹ ਤੋਂ ਬਾਅਦ ਕਹਿੰਦਾ ਵੀ ਚੋਰੀ ਚੋਰੀ ਚੱਕੇ ਨੇ ਜਵਾਕਾਂ ਦੇ ਬੂਟ। ਇਹ ਗੱਲ ਹੋਈ ਸੀ। ਐਂ ਇਲਜ਼ਾਮ ਲਾਇਆ ਮੈਡਮ। ਉਦੋਂ ਬਾਅਦ ਮੈਡਮ ਨੇ ਸੌਰੀ ਮੰਗੀ। ਆਪਾਂ ਮੈਂ ਗਿਆ ਸੀ ਸਕੂਲ 'ਚ, ਮੈਂ ਕਿਹਾ ਜੀ ਮੇਰੇ ਜਵਾਕ ਚੋਰ ਲੱਗਦੇ ਨੇ ਤੁਹਾਨੂੰ? ਮੈਂ ਕਿਤੇ ਇਹੋ ਜਿਹੀ ਪਹਿਲਾਂ ਕਿਤੇ ਗਲਤੀ ਹੋਈ ਹੈ ਜਵਾਕਾਂ ਨੇ ਕਰੀ ਆ? ਨੰਬਰ ਦੋ 'ਤੇ ਜਵਾਕ ਨੂੰ ਬਦਨਾਮ ਕਰਦੇ ਨੇ ਜੀ, ਇਹ ਗਲਤ ਗੱਲ ਆ ਸਕੂਲ 'ਚ। ਮੇਰੇ ਤਿੰਨ ਬੇਟੀਆਂ ਉਸੇ ਸਕੂਲ 'ਚ ਪੜ੍ਹਦੀਆਂ ਨੇ। ਅੱਜ ਪ੍ਰਿੰਸੀ ਅੱਜ ਕੱਲ੍ਹ ਦੇ ਜਵਾਕਾਂ ਦਾ ਤੁਹਾਨੂੰ ਪਤਾ ਹੀ ਕਿਹੋ ਜਿਹਾ ਗੁੱਸਾ। ਕੱਲ੍ਹ ਨੂੰ ਕੋਈ ਜਵਾਕ ਗੱਲਬਾਤ ਕਰ ਗਿਆ ਗੁੱਸੇ 'ਚ ਆ ਕੇ, ਇਹ ਜਵਾਕ ਮੈਨੂੰ ਦੇ ਦੇਣਗੇ ਸਕੂਲ ਵਾਲੇ?
ਕੌਣ ਜ਼ਿੰਮੇਵਾਰ ਹੋਊਗਾ?
ਕੌਣ ਜ਼ਿੰਮੇਵਾਰ ਆ? ਤੁਸੀਂ ਆਪ ਹੀ ਸਿਆਣੇ ਹੋ ਜੀ। ਅੱਜ ਕੱਲ੍ਹ ਦੇ ਜਵਾਕਾਂ 'ਚ ਗੁੱਸਾ ਬਹੁਤ ਆ। ਜਵਾਕ ਦੀ ਪਹਿਲੀ ਗੱਲ ਤਾਂ ਜੀ ਪਿਆਰ ਨਾਲ ਸਮਝਾਓ, ਠੀਕ ਆ। ਜੇ ਜਵਾਕ ਗਲਤੀ ਕਰਦਾ ਸੀ, ਮੈਂ ਕਹਿੰਦਾ ਮੈਂ ਇਹਦੇ ਥੱਪੜ ਮਾਰ ਦੇਵਾਂ, ਕੁਛ ਨਹੀਂ ਸੀ ਬੋਲਦਾ। ਜਿਹੜਾ ਘਰ ਤੱਕ ਬੈਕਗਰਾਊਂਡ ਫੋਲਦੇ ਨੇ, ਇਹ ਤਾਂ ਗਲਤ ਗੱਲ ਆ। ਸਕੂਲ ਦੀ ਗੱਲ ਸਕੂਲ 'ਚ ਰੱਖੇ।
ਤਾਂ ਪ੍ਰਿੰਸੀਪਲ ਨੇ ਤੁਹਾਡੇ ਨਾਲ ਵੀ ਕੋਈ ਮਤਲਬ ਬਦਤਮੀਜ਼ੀ ਕੀਤੀ ਹੈ?
ਹਾਂ, ਪ੍ਰਿੰਸੀਪਲ ਮੈਨੂੰ ਬੋਲਦਾ, ਕਹਿੰਦਾ ਜੀ ਤੁਹਾਡੇ ਵੀ ਤੁਹਾਨੂੰ ਕੋਈ ਗਲੀ ਨਹੀਂ ਬੁ- ਬੁਲਾਉਂਦਾ, ਤੁਸੀਂ ਗਲੀ 'ਚ ਰਜਿਸਟ ਪਾਈ ਪਈ ਐ ਫਲਾਨਾ। ਮੈਂ ਪ੍ਰਿੰਸੀਪਲ ਨੂੰ ਕਿਹਾ, ਮੈਂ ਕਿਹਾ ਐਂ ਕਰ ਵੀ ਤੂੰ ਮੇਰੇ ਨਾਲ ਗਲੀ 'ਚ ਚੱਲ ਵੜ, ਤੈਨੂੰ ਕਿਹੜੇ ਘਰੋਂ ਚੀਜ਼ ਚਾਹੀਦੀ ਹੈ, ਉਸ ਘਰੋਂ ਜਿਹੜੀ ਚੀਜ਼ ਕਹੇਗਾ ਤੈਨੂੰ ਉਹੀ ਲਿਆ ਕੇ ਦਊਂਗਾ। ਫੇਰ ਤੈਨੂੰ ਪਤਾ ਲੱਗ ਜੂ ਵੀ ਮੈਨੂੰ ਗਲੀ 'ਚ ਕੋਈ ਬੁਲਾਉਂਦਾ ਕਿ ਨਾ ਬੁਲਾਉਂਦਾ। ਜੇ ਮੇਰੀ ਗਲੀ 'ਚ ਬਣੀ ਹੋਈ ਹੈ ਤਾਂ ਹੀ ਮੇਰੇ ਮਗਰ ਚਾਰ ਬੰਦੇ ਤੁਰ ਪਏ, ਮੈਂ ਇਕੱਲਾ ਤਾਂ ਵੱਡਾ ਹੈ ਨਹੀਂ। ਜੇ ਮੇਰੇ ਨਾਲ ਚਾਰ ਭੈਣ ਭਾਈ ਹੈਗੇ ਨੇ, ਮੈਂ ਫੇਰ ਹੀ ਵੱਡਾ। ਇਹ ਗੱਲ ਹੋਈ ਜੀ।
ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਤਾਂ ਮੈਂ ਇਹੀ ਕਰਦਾ, ਦੇਖੋ ਜੀ ਮੇਰੀ ਬੇਟੀ ਦਾ ਸਾਲ ਖਰਾਬ ਹੋ ਗਿਆ, ਚਾਹੇ ਤਾਂ ਚੁੱਪ ਕਰ ਉੱਥੇ ਵੀ ਸਕੂਲ 'ਚ ਉਸੇ 'ਚ ਹੀ ਲਾਇਆ ਜਾਵੇ ਪੜ੍ਹਾਉਣ ਵਾਸਤੇ।
ਹਾਂਜੀ, ਲਾਸਟ ਤੇ ਕੀ ਮੰਗ ਕਰਦੇ ਹੋ?
ਮੰਗ ਇਹ ਕਰਦਾ ਜੀ, ਦੇਖੋ ਬਿਨਾਂ ਵਜ੍ਹਾ ਤੋਂ ਕਿਤੇ ਵੀ ਕਿਸੇ ਦੇ ਹੋਰ ਜਵਾਕ ਦੇ ਜਾਂ ਮੇਰੇ ਬੱਚੇ ਦਾ ਨਾਂ ਕੱਟਿਆ ਗਿਆ, ਕਿਸੇ ਬੱਚੇ ਦਾ ਨਾਂ ਨਹੀਂ ਕੱਟਿਆ ਜਾਂਦਾ। ਅੱਜ ਮੇਰੇ ਜਵਾਕ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੈ। ਜੇ ਕੋਈ ਮੇਰਾ ਜਵਾਕ ਗਲਤੀ ਵੀ ਕਰਦਾ ਮੈਨੂੰ ਦੱਸੇ, ਅਸੀਂ ਉਹਦੇ ਜਵਾਕ 'ਤੇ ਆਪਦੇ 'ਤੇ ਆਪ ਗੌਰ ਕਰਾਂਗੇ। ਸਾਡੇ ਜਵਾਕ 'ਚ ਗਲਤੀ ਘੂਰ ਦੇਣਾ ਆਪਾਂ ਕੁਛ ਨਹੀਂ ਕਹਿੰਦੇ ਜੀ, ਘੂਰਨ ਜੇ ਗਲਤੀ ਆ, ਪਰ ਮੰਗ ਇਹ ਕਰਦਾ ਵੀ ਆਪਣੇ ਨੂੰ ਇਨਸਾਫ ਮਿਲਣਾ ਚਾਹੀਦਾ ਜਵਾਕ ਨੂੰ, ਵੀ ਉੱਥੇ ਹੀ ਜਾਏ ਦਾਖਲਾ ਦਿੱਤਾ ਜਾਵੇ। ਕੋਈ ਜਵਾਕ ਦਾ ਨਹੀਂ ਸਾਲ ਬਰਬਾਦ ਹੁੰਦਾ ਜੀ।
ਅੱਛਾ, ਤੁਹਾਡੇ ਕਹਿਣ ਦਾ ਭਾਵ ਹੈ ਕਿ ਜੇ ਤੁਹਾਡੇ ਬੱਚੇ ਦਾ ਨਾਮ ਕੱਟਿਆ ਗਿਆ, ਉੱਥੇ ਉਹਨੂੰ ਦਾ ਦੁਬਾਰੇ ਦਾਖਲਾ ਮਿਲਣਾ ਚਾਹੀਦਾ।
ਹਾਂ, ਵੀ ਕੋਈ ਐਂ ਗਾਲਾਂ ਵਾਸਤੇ ਵੀ ਇਹੋ ਜਿਹੀ ਕੋਈ ਗੱਲ ਨਾ ਹੋਵੇ, ਮੇਰੇ ਜਵਾਕ ਦਾ ਉੱਥੇ ਵੀ ਨ- ਦਾਖਲ ਵੀ ਹੋ ਜੇ।
ਤੁਹਾਡੇ ਬੱਚਿਆਂ ਨੂੰ ਦੁਬਾਰਾ ਜਲੀਲ ਨਾ ਕੀਤਾ ਜਾਵੇ।
ਹਾਂ, ਜਲੀਲ ਨਾ ਕੀਤਾ ਜਾਵੇ, ਇਹ ਗੱਲ ਹੈ ਜੀ।
ਠੀਕ ਹੈ।